ਪੰਜਾਬ ਦੀ ਇੱਕ ਹੋਰ ਪੀੜਦਾਇਕ ਖਬਰ, ਦੋ ਸਕੇ ਭਰਾ ਓਵਰਡੋਜ਼ ਕਰਕੇ, ਚਿੱਟੇ ਦੀ ਓਵਰਡੋਜ਼ ਕਰਕੇ ਇਕੱਠੀ ਜਾਨ ਗਵਾ ਗਏ, ਇੱਕੋ ਦਿਨ ਇੱਕੋ ਘੜੀ। ਤਰਨ ਤਾਰਨ ਦਾ ਪਿੰਡ ਹੈ ਜੀ ਜਾਮਾ ਰਾਏ। ਜਾਮਾ ਰਾਏ ਦੇ ਦੋ ਸਕੇ ਭਰਾ, ਇੱਕ ਬੱਤੀਆਂ ਸਾਲਾਂ ਦਾ, ਇੱਕ ਤੀਹਾਂ ਸਾਲਾਂ ਦਾ। ਇੱਕ ਦੀ ਘਰ ਵਾਲੀ ਪਹਿਲਾਂ ਛੱਡ ਕੇ ਚਲੀ ਗਈ ਹੈ, ਇੱਕ ਦੀ ਧੀ ਜਵਾਕੜੀ ਛੋਟੀ ਜਿਹੀ ਹੈ, ਪਿਓ ਸਾਬਕਾ ਫੌਜੀ ਹੈ। ਤੇ ਕਹਿੰਦੇ ਜੀ ਢਾਈ ਇੱਕ ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਵੱਟ ਕੇ ਖਾ ਲਈ ਇਸੇ ਨਸ਼ਿਆਂ ਨੇ। ਇੱਕ ਦੀ ਘਰ ਵਾਲੀ ਛੱਡ ਕੇ ਜਾ ਚੁੱਕੀ ਹੈ ਤੇ ਦੂਏ ਦੀ ਕਹਿੰਦੇ ਜੀ ਦੋ ਧੀਆਂ ਨੇ। ਦੱਸੋ ਜੀ ਹੁਣ ਬਜ਼ੁਰਗ ਮਾਪੇ ਕੀ ਕਰਨ, ਕਿਉਂਕਿ ਇੱਕ ਤੀਜਾ ਭਰਾ ਵੀ ਸੀ ਇਹਨਾਂ ਦਾ, ਉਹਨਾਂ ਦਾ ਇੱਕ ਹੋਰ ਪੁੱਤ ਸੀ ਜਿਹੜਾ ਪਹਿਲਾਂ ਹੀ ਇਸੇ ਨਸ਼ੇ ਨੇ ਨਿਗਲ ਲਿਆ। ਇੱਕ ਘਰ ਦੇ ਤਿੰਨ ਪੁੱਤ ਚਿੱਟਾ ਖਾ ਗਿਆ ਤੇ ਹੁਣ ਮਾਂ ਦਹੱਤੜੇ ਮਾਰ ਕੇ ਕਹਿ ਰਹੀ ਆ ਕਿ ਘਰੇ ਫਲਾਣੇ ਪਿੰਡ ਦੇ ਲੋਕ ਦੇ ਕੇ ਜਾਂਦੇ ਨੇ, ਗਲੀ ਗਲੀ ਮਹੱਲਾ ਮਹੱਲਾ ਵਿਕਦਾ, ਸਰ ਪਤਾ ਪੁਲਿਸ ਨੂੰ, ਕਹਿੰਦੀ ਪ੍ਰਸ਼ਾਸਨ ਨੂੰ, ਪਰ ਰੋਕ ਨਹੀਂ ਹੁੰਦਾ। ਸੋ ਇਹ ਤਾਂ ਉਹੀ ਜਾਣਦਾ ਜੀ ਜਿਹਦਾ ਜੀ ਗਿਆ। ਪਰ ਸਾਡਾ ਸਿਸਟਮ ਯੁੱਧ ਨਸ਼ਿਆਂ ਵਿਰੁੱਧ ਠੀਕ ਹੈ, ਲੋਕਾਂ ਦਾ ਧਿਆਨ ਹੜ੍ਹਾਂ 'ਚ ਚਲਾ ਗਿਆ। ਆਪਾਂ ਇਸ ਗੱਲ ਨੂੰ ਸਲਾਹਿਆ ਕਿ ਪੰਜਾਬ ਦੀ ਜਵਾਨੀ ਧਰਤੀ ਤੇ ਉਤਰ ਕੇ ਕੰਮ ਕਰ ਰਹੀ ਹੈ, ਪਰ ਇਹਦਾ ਮਤਲਬ ਤੁਸੀਂ ਅੱਖਾਂ ਨਹੀਂ ਮੀਚ ਸਕਦੇ। ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਡੇ ਹੀ ਬੋਲ ਹੁੰਦੇ ਸੀ ਨਾ ਕਿ ਬਿੱਲੀ ਨੂੰ ਦੇਖ ਕੇ ਜੇ ਕਬੂਤਰ ਅੱਖਾਂ ਮੀਚ ਲਏ, ਇਹਦਾ ਮਤਲਬ ਖਤਰਾ ਥੋੜ੍ਹਾ ਟਲ ਗਿਆ। ਜੇ ਹੜ੍ਹਾਂ ਕਰਕੇ ਤੁਸੀਂ ਸੋਚਦੇ ਹੋ ਲੋਕਾਂ ਦਾ ਧਿਆਨ ਹਟ ਗਿਆ, ਮਤਲਬ ਇਹ ਥੋੜ੍ਹਾ ਕਿ ਪੰਜਾਬ 'ਚ ਚਿੱਟਾ ਮੁੱਕ ਗਿਆ। ਆਹ ਤਸਵੀਰ ਤੁਹਾਡੇ ਸਾਹਮਣੇ ਹੈ। ਜਿੰਨੀਆਂ ਰਕਵਾ ਹੁੰਦੀਆਂ ਰਕਵਾਓ ਖਬਰਾਂ, ਜਿੰਨੀਆਂ ਨਹੀਂ ਛਪਣ ਦੇਣੀਆਂ ਨਾ ਛਪਾਓ ਖਬਰਾਂ, ਜੇ ਪਰਚੇ ਨਹੀਂ ਕੱਟਣ ਦੇਣੇ, ਰਿਕਾਰਡ 'ਚ ਨਹੀਂ ਆਉਣ ਦੇਣੇ, ਨਾ ਲਿਆਉਣ ਦਿਓ। ਕੁਝ ਪਰਿਵਾਰ ਵੀ ਇਸ ਗੱਲੋਂ ਕੰਨੀ ਕਤਰਾ ਜਾਂਦੇ ਨੇ ਕਿ ਕਾਹਨੂੰ ਬਦਨਾਮੀ ਖੱਟਣੀ ਹੈ, ਚਿੱਟੇ ਦੇ ਨਾਂ ਲਾਉਣਾ ਮੁੰਡਾ। ਪਰ ਜਾਨਾਂ ਪੰਜਾਬ 'ਚ ਔਸਤਨ ਇੱਕ ਤੋਂ ਦੋ ਮੌਤਾਂ ਹਰ ਰੋਜ਼ ਓਵਰਡੋਜ਼ ਕਰਕੇ ਹੋ ਰਹੀਆਂ ਤੇ ਸਰਕਾਰ ਤੇ ਸਿਸਟਮ ਸੁੱਤਾ ਹੈ। ਤੇ ਅੱਜ ਇਹਦੀ ਉਦਾਹਰਨ ਹੈ ਤਰਨ ਤਾਰਨ ਦਾ ਪਿੰਡ, ਜਿੱਥੇ ਦੋ ਇਕੱਠੀਆਂ ਲਾਸ਼ਾਂ ਉਸ ਬਜ਼ੁਰਗ ਫੌਜੀ ਪਿਓ ਦੇ ਮੋਢੇ ਤੇ ਸ਼ਮਸ਼ਾਨ ਪਹੁੰਚੀਆਂ ਤੇ ਇੱਕ ਪੁੱਤ ਨੂੰ ਉਹ ਪਹਿਲਾਂ ਢੋ ਕੇ ਇਸ ਚਿੱਟੇ ਕਾਰਨ ਸ਼ਮਸ਼ਾਨ ਲਿਜਾ ਚੁੱਕਿਆ। ਇਹ ਵੀ ਪੰਜਾਬ ਦਾ ਇੱਕ ਪਹਿਲੂ ਹੈਗਾ ਜਨਾਬ, ਗੌਰ ਕਰੋ। ਬਹੁਤ ਬਹੁਤ ਸ਼ੁਕਰੀਆ।